ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ ਭਾਗ–6, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ। ਇਹ ਗੱਲ ਪਹਿਲਾਂ ਤੋਂ ਹੀ ਪੱਕੀ ਹੋ ਚੁੱਕੀ ਸੀ ਕਿ ਮੁਕਲਾਵਾ ਵਿਆਹ ਤੋਂ ਤੀਏ ਵਰ੍ਹੇ ਤੋਰਿਆ ਜਾਵੇਗਾ। ਮੁਕਲਾਵੇ ਦੀ ਦੋਹਾਂ ਧਿਰਾਂ ਨੂੰ ਕੋਈ ਕਾਹਲੀ ਨਹੀਂ ਸੀ, ਸਿਰਫ ਵਿਆਹ ਦੀ ਹੀ ਕਾਹਲੀ ਸੀ ਦੋਹੀਂ ਪਾਸੇ। ਦਿੱਲੀ ਵਾਲਿਆਂ ਨੂੰ ਇਸ ਲਈ ਕਿ ਮੁੰਡਾ ਹੱਥੋਂ ਨਿਕਲਦਾ ਜਾ ਰਿਹਾ ਸੀ। ਭੈੜੀ ਸੰਗਤ ਵਿੱਚ ਉੱਠਣ ਬੈਠਣ ਦੀ ਉਸ ਦੀ ਆਦਤ ਵੱਧਦੀ ਜਾ ਰਹੀ ਸੀ। ਕਈ ਕਈ ਰਾਤਾਂ ਘਰ ਨਹੀਂ ਸੀ ਵੜਦਾ। ਕਦੇ ਲੀਲਾ ਰਾਮ ਵਾਲਿਆਂ ਦੇ, ਕਦੇ ਉੱਤਮ ਵਾਲਿਆਂ ਦੇ ਪਿਓ ਕੋਲ ਕੰਮ ਸਿੱਖਦਾ ਸੀ, ਪਰ ਦੁਕਾਨ ਉੱਤੇ ਆਉਂਦਾ ਜਾਂਦਾ ਸੀ ਆਪਣੀ ਮਰਜ਼ੀ ਨਾਲ। ਖੇਡਣ ਅਤੇ ਪੀਣ ਵਾਲਿਆਂ ਕੋਲ ਉਸ ਦਾ ਬਹੁਤਾ ਉੱਠਣ ਬੈਠਣ ਸੀ, ਜਿਸ ਕਰਕੇ ਘਰਦਿਆਂ ਨੇ ਸਲਾਹ ਕੀਤੀ ਕਿ ਜਿੰਨੀ ਛੇਤੀ ਹੋ ਸਕੇ ਸ਼ਾਦੀ ਕਰ ਦਿੱਤੀ ਜਾਵੇ। ਸੋ ਸ਼ਾਦੀ ਹੋ ਗਈ। ਵਿਆਹ ਵੇਲੇ ਮੇਰੇ ਘਰਦਿਆਂ ਨੂੰ ਵੀ ਇੱਕ ਸਮੱਸਿਆ ਨੇ ਆ ਘੇਰਿਆ ਸੀ, ਜਿਸ ਕਰਕੇ 1951 ਵਿੱਚ ਮੈਨੂੰ ਪੰਜਵੀਂ ਜਮਾਤ ਵਿੱਚ ਮਸਾਂ ਹੀ ਪਾਸ ਕਰਨ ਦਿੱਤੀ ਗਈ ਸੀ ਕਿ ਮੇਰਾ ਵਿਆਹ ਕਰ ਦਿੱਤਾ ਗਿਆ। 1947 ਦੀ ਵੱਢ ਟੁੱਕ ਹੋਣ ਪਿੱਛੋਂ ਮੇਰੀ ਭੂਆ ਮਲੇਰਕੋਟਲੇ ਤੋਂ ਆਪਣੀਆਂ 6 ਧੀਆਂ ਲੈ ਕੇ ਅੰਮਾ ਕੋਲ ਪਿੰਡ ਰਹਿਣ ਲੱਗ ਪਈ ਸੀ। ਦੋ ਵੱਡੀਆਂ ਕੁੜੀਆਂ ਉਸ ਨੇ ਕਿਵੇਂ ਬੰਬਈ ਵਿਆਹ ਦਿੱਤੀਆਂ ਸਨ। ਮਲੇਰਕੋਟਲੇ ਭੂਆ ਮੁਸਲਮਾਨਾਂ ਦੇ ਮੁਹੱਲੇ ਵਿੱਚ ਰਹਿੰਦੀ ਸੀ, ਪਰ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਵੇਲੇ ਇਹ ਸਾਰਾ ਮੁਹੱਲਾ ਉੱਜੜ ਗਿਆ। ਬਹੁਤ ਸਾਰੇ ਲੋਕ ਮਾਰੇ ਗਏ, ਕੁਝ ਬਚੇ ਖੁਚੇ ਪਾਕਿਸਤਾਨ ਚਲੇ ਗਏ। ਫੁੱਫੜ ਮੁੱਢ ਤੋਂ ਹੀ ਨਸ਼ੇ ਦਾ ਮਾਰਿਆ ਤੇ ਐਬਾਂ ਦਾ ਭਰਿਆ ਸੀ। ਉਹ ਕਈ ਮਹੀਨੇ ਬਿਮਾਰੀ ਨਾਲ ਘੁਲ ਕੇ ਇੱਕ ਦਿਨ ਰੱਬ ਨੂੰ ਪਿਆਰਾ ਹੋ ਗਿਆ। ਮੁਸਲਮਾਨਾਂ ਦੇ ਉੱਜੜ ਜਾਣ ਕਰਕੇ ਉਂਝ ਵੀ ਸਾਰਾ ਮੁਹੱਲਾ ਪਾਂ-ਪਾਂ ਕਰ ਰਿਹਾ ਸੀ। ਐਸੇ ਮੁਹੱਲੇ ਵਿੱਚ 8 ਧੀਆਂ ਦੀ ਮਾਂ ਕੱਲੀ ਕਾਰੀ ਕਿਵੇਂ ਰਹਿ ਸਕਦੀ ਸੀ? ਸੋ ਅੰਮਾ ਫੁੱਫੜ ਦਾ ਸੰਸਕਾਰ ਕਰਨ ਪਿੱਛੋਂ ਭੂਆ ਨੂੰ ਕੁੜੀਆਂ ਸਮੇਤ ਪਿੰਡ ਭੜੋ ਲੈ ਆਈ ਤੇ ਆਉਂਦਿਆਂ ਸਾਰ ਦੋ ਵੱਡੀਆਂ ਕੁੜੀਆਂ ਲਈ ਜਿਹੋ ਜਿਹੇ ਵੀ ਲੱਭੇ ਮੁੰਡੇ ਟੋਲ ਕੇ ਦੋਹਾਂ ਦਾ ਵਿਆਹ ਕਰ ਦਿੱਤਾ। ਇਹਨਾਂ ਦੋਹਾਂ ਮੁੰਡਿਆਂ ਵਿੱਚੋਂ ਇੱਕ ਸੀ ਡਰਾਈਵਰ ਤੇ ਦੂਜਾ ਸੀ ਫੌਜੀ। ਦੋਹਾਂ ਨੇ ਪਹਿਲੇ ਫੇਰੇ ਹੀ ਭੂਆ ਕੋਲ ਆ ਕੇ ਰੋਣਾ ਧੋਣਾ ਸ਼ੁਰੂ ਕਰ ਦਿੱਤਾ। ਇੱਕ ਕਹੇ, ਡਰਾਈਵਰ ਬਹੁਤ ਸ਼ਰਾਬੀ ਆਦਮੀ ਹੈ, ਮੈਂ ਉਸ ਦੇ ਘਰ ਨਹੀਂ ਜਾਣਾ। ਦੂਜੀ ਨੇ ਦੱਸਿਆ ਕਿ ਉਸ ਦਾ ਫੌਜੀ ਪਤੀ ਤਾਂ ਫੌਜ ਨਾਲ ਬਦਲ ਕੇ ਵਿਆਹ ਪਿੱਛੋਂ ਰੁੜਕੀ ਚਲਾ ਗਿਆ, ਪਿੱਛੋਂ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ ਹੈ। ਸੋ ਉਹ ਵਿਆਹੀਆਂ ਹੋਈਆਂ ਵੀ ਅਣਵਿਆਹੀਆਂ ਜਿਹੀਆਂ ਹੋ ਗਈਆਂ। ਮਹੀਨਾ, 2 ਮਹੀਨੇ, 6 ਮਹੀਨੇ, ਆਖਿਰ ਦੋਹਾਂ ਦੇ ਸਹੁਰਿਆਂ ਤੋਂ ਕੋਈ ਨਾ ਕੋਈ ਲੈਣ ਆਵੇ। ਭੂਆ ਕਿਸੇ ਨਾ ਕਿਸੇ ਬਹਾਨੇ ਉਹਨਾਂ ਨੂੰ ਖਾਲੀ ਮੋੜ ਦੇਵੇ। ਆਖਰ ਇਹ ਗੱਲ ਕਿੱਥੋਂ ਤੱਕ ਚੱਲ ਸਕਦੀ ਸੀ? ਅੰਤ ਅੰਮਾ ਤੇ ਭੂਆ ਨੇ ਇੱਕ ਰਾਤ ਚਿਰ ਤੱਕ ਬੈਠ ਕੇ ਸੋਚਿਆ ਕਿ ਦੋਹਾਂ ਦੇ ਸਹੁਰਿਆਂ ਵਿੱਚੋਂ ਘਰ ਦੇ ਸਿਆਣੇ ਬੰਦਿਆਂ ਨਾਲ ਸਾਰੀ ਗੱਲ ਚੰਗੀ ਤਰ੍ਹਾਂ ਖੋਲ੍ਹ ਕੇ ਕਰ ਲਈ ਜਾਵੇ। ਜੇਕਰ ਉਹ ਸਿੱਧੇ ਰਸਤੇ ਤੁਰਨ ਲਈ ਤਿਆਰ ਹੋਣ ਤਾਂ ਦੋਹਾਂ ਕੁੜੀਆਂ ਨੂੰ ਉਹਨਾਂ ਦੇ ਘਰ ਤੋਰ ਦਿੱਤਾ ਜਾਵੇ। ਆਖਰ ਤੀਆਂ ਦਾ ਧਨ ਉਹ ਕਦੋਂ ਤੱਕ ਆਪਣੇ ਘਰ ਰੱਖ ਸਕਦੀਆਂ ਸਨ? ਉਧਰ ਜਦੋਂ ਦੋਹਾਂ ਭੈਣਾਂ ਨੂੰ ਇਸ ਗੱਲ ਦੀ ਸੂਹ ਲੱਗੀ ਕਿ ਅੰਮਾ ਤੇ ਬੀਬੀ ਸਾਨੂੰ ਮੱਲੋ ਜ਼ੋਰੀ ਸਹੁਰੇ ਤੋਰਨਗੀਆਂ, ਤਾਂ ਉਹ ਦੋਵੇਂ ਚੋਰੀ-ਚੋਰੀ ਆਪਣੀਆਂ ਵੱਡੀਆਂ ਭੈਣਾਂ ਕੋਲ ਬੰਬਈ ਚਲੀਆਂ ਗਈਆਂ। ਪਹਿਲਾਂ ਕਿੰਨਾ ਚਿਰ ਪਿੰਡ ਵਿੱਚ ਉਂਝ ਹੀ ਰੌਲਾ ਪਿਆ ਰਿਹਾ ਕਿ ਕੁੜੀਆਂ ਕਿਧਰੇ ਭੱਜ ਗਈਆਂ, ਪਰ ਜਦੋਂ ਬੰਬਈ ਤੋਂ ਭੂਆ ਦੀ ਵੱਡੀ ਧੀ ਦੀ ਚਿੱਠੀ ਪਿੰਡ ਪਹੁੰਚੀ ਕਿ ਦੋਵੇਂ ਕੁੜੀਆਂ ਇੱਥੇ ਸਾਡੇ ਕੋਲ ਹਨ, ਤੁਸੀਂ ਫਿਕਰ ਨਾ ਕਰਨਾ, ਤਾਂ ਅੰਮਾ ਤੇ ਭੂਆ ਦੀ ਜਾਨ ਮਾੜੀ ਜਿਹੀ ਸੁਖਾਲੀ ਹੋਈ। ਪਰ ਇੱਕ ਨਵਾਂ ਸਿਆਪਾ ਹੋਰ ਛਿੜ ਗਿਆ ਕਿ ਡਰਾਈਵਰ ਇੱਕ ਦਿਨ 4-5 ਬੰਦੇ ਨਾਲ ਲੈ ਕੇ ਪਿੰਡ ਅੰਮਾ ਕੋਲ ਆਇਆ ਤੇ ਉਸਨੇ ਸਿੱਧੀ ਇੱਕੋ ਗੱਲ ਭੂਆ ਤੇ ਅੰਮਾ ਨੂੰ ਕਹੀ ਕਿ ਨਹੀਂ ਤਾਂ ਉਹ ਬੰਬਈ ਤੋਂ ਕੁੜੀ ਨੂੰ ਬੁਲਾ ਕੇ ਉਸ ਦੇ ਨਾਲ ਤੋਰਨ, ਨਹੀਂ ਉਹ ਪਟਿਆਲੇ ਸਕੂਲ ਵਿੱਚ ਪੜ੍ਹਦੀ ਉਸ ਦੀ ਪੋਤੀ ਬਚਿੰਤ ਨੂੰ ਚੁੱਕ ਲੈ ਜਾਣਗੇ। ਜਦੋਂ ਇਹ ਗੱਲ ਅੰਮਾ ਨੇ ਪਟਿਆਲੇ ਆ ਕੇ ਮੇਰੀ ਬੇਬੇ ਨੂੰ ਦੱਸੀ ਤਾਂ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਉਹ ਤਾਂ ਅੱਜ-ਕੱਲ੍ਹ ਖੁਦ ਪਟਿਆਲੇ ਨਿੱਕੇ ਨਿੱਕੇ ਨਿਆਣਿਆਂ ਨਾਲ ਇਕੱਲੀ ਸੀ। ਬਾਈ ਜੀ ਦੀ ਬਦਲੀ ਤਾਂ ਫੌਜੀ ਹੋਣ ਕਰਕੇ ਪਟਿਆਲੇ ਤੋਂ ਸਦਾ ਬਾਹਰ ਹੀ ਹੋਈ ਰਹਿੰਦੀ। ਤਾਈਓਂ ਹੀ ਬੇਬੇ ਨੇ ਤਾਈ ਚੇਤ ਸਿੰਘ ਨੂੰ ਕਹਿ ਕੇ ਮੇਰੇ ਲਈ ਐਡੀ ਦੂਰ ਦਿੱਲੀ ਮੁੰਡਾ ਲੱਭਿਆ ਸੀ, ਜਿੱਥੇ ਕਦੇ ਉਸ ਡਰਾਈਵਰ ਦੀ ਪਹੁੰਚ ਹੀ ਨਾ ਹੋ ਸਕੇ। ਇਹੀ ਕਾਰਨ ਸੀ ਕਿ ਮੇਰੇ ਘਰਦਿਆਂ ਨੇ ਮੇਰਾ ਵਿਆਹ ਦਿਨਾਂ ਵਿੱਚ ਹੀ ਪੱਕਾ ਕਰ ਦਿੱਤਾ ਤੇ ਬਾਈ ਜੀ ਦੇ ਛੁੱਟੀ ਆਉਂਦਿਆਂ ਹੀ ਜਿਵੇਂ ਕਿਵੇਂ ਹੋਇਆ ਘਰਦਿਆਂ ਨੇ ਵਿਆਹ ਕਰ ਦਿੱਤਾ। ਵਿਆਹ ਤਾਂ ਹੋ ਗਿਆ, ਪਰ ਮੇਰੇ ਵਿਆਹ ਦੀ ਖਬਰ ਪਿੰਡ ਤੱਕ ਨਹੀਂ ਸੀ ਪਹੁੰਚਣ ਦਿੱਤੀ, ਤਾਂ ਕਿ ਉਸ ਡਰਾਈਵਰ ਨੂੰ ਇਸ ਗੱਲ ਦਾ ਪਤਾ ਨਾ ਚੱਲ ਸਕੇ ਤੇ ਉਹ ਹੋਰ ਕੋਈ ਟੰਟਾ ਖੜ੍ਹਾ ਨਾ ਕਰ ਦੇਵੇ। ਉਧਰ ਅੰਮਾ ਤੇ ਭੂਆ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਸਨ। ਸਾਰੀਆਂ ਕੁੜੀਆਂ ਵਿੱਚੋਂ ਮੈਂ ਹੀ ਜ਼ਰਾ ਮੂੰਹ ਮੱਥੇ ਲੱਗਦੀ ਸੀ, ਜਿਸ ਕਰਕੇ ਡਰਾਈਵਰ ਦੀ ਮੇਰੇ ਉੱਤੇ ਹੀ ਅੱਖ ਸੀ।
ਉਹੀ ਗੱਲ ਹੋਈ ਜਿਸ ਦਾ ਡਰ ਸੀ। ਬੰਬਈ ਨੂੰ ਕਈ ਚਿੱਠੀਆਂ ਪਾਉਣ ਪਿੱਛੋਂ ਜਦੋਂ ਕੋਈ ਉੱਤਰ ਨਾ ਆਇਆ ਤਾਂ ਡਰਾਈਵਰ ਨੇ ਅੰਮਾ ਤੇ ਭੂਆ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਸੀ ਕਿ ਹੁਣ ਬੁੜੀਏ, ਤੇਰੀ ਪੋਤੀ ਬਚਿੰਤ ਨੂੰ ਜੇ ਮੈਂ ਨਾ ਚੱਕ ਕੇ ਆਪਣੇ ਘਰ ਲਿਆਂਦਾ ਤਾਂ ਤੂੰ ਮੈਨੂੰ ਆਪਣੇ ਪਿਓ ਦਾ ਨਾ ਜਾਣੀਂ। ਪਰ ਮੇਰੇ ਬਾਈ ਜੀ ਨੂੰ ਇਹ ਸਾਰੀ ਗੱਲ ਦਾ ਭੇਤ ਅੰਮਾ ਨੇ ਨਹੀਂ ਸੀ ਦਿੱਤਾ, ਨਾ ਬੇਬੇ ਨੇ ਹੀ ਛੁੱਟੀ ਆਏ ਬਾਈ ਜੀ ਕੋਲ ਇਹ ਗੱਲ ਕੀਤੀ ਸੀ। ਵਿਆਹ ਦੇ ਅਗਲੇ ਹਫ਼ਤੇ ਹੀ ਬਾਈ ਜੀ ਮੁੜ ਆਪਣੀ ਡਿਊਟੀ ਉੱਤੇ ਛੰਭ ਜੌੜੀਆਂ ਜੰਮੂ ਦੇ ਇਲਾਕੇ ਵਿੱਚ ਚਲੇ ਗਏ ਤੇ ਮੁੜ ਉਹਨਾਂ ਨੇ ਸਾਲ ਪਿੱਛੋਂ ਹੀ ਛੁੱਟੀ ਆਉਣਾ ਸੀ। ਮਗਰੋਂ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਮੇਰੀ ਬੇਬੇ ਉੱਤੇ ਹੀ ਸੀ। ਘਰ ਵਿੱਚ ਕਿੰਨੀ ਵੀ ਬਿਪਤਾ ਆ ਪੈਂਦੀ, ਬੇਬੇ ਸਭ ਕੁਝ ਆਪਣੇ ਹੱਡਾਂ ਉੱਤੇ ਸਹਿੰਦੀ। ਮੇਰਾ ਵਿਆਹ ਸੁੱਖ ਸਾਂਦ ਨਾਲ ਸੰਪੂਰਨ ਹੋਣ ਪਿੱਛੋਂ ਬੇਬੇ ਦੇ ਦਿਲ ਤੋਂ ਜਿਵੇਂ ਮਣਾਂ ਮੂੰਹੀਂ ਬੋਝ ਲਹਿ ਗਿਆ ਸੀ। ਜਦੋਂ ਮੈਂ ਵਿਆਹੁਲੇ ਗੇੜੇ ਮੁੜ ਕੇ ਆਈ ਤਾਂ ਬੇਬੇ ਬਹੁਤ ਖੁਸ਼ ਸੀ। ਨੈਣ ਪਰਸੀਨੀ ਦੀਆਂ ਸਾਰੀਆਂ ਗੱਲਾਂ ਸੁਣ ਬੇਬੇ ਨੂੰ ਪੱਕਾ ਭਰੋਸਾ ਹੋ ਗਿਆ ਸੀ ਕਿ ਉਸ ਦੀ ਧੀ ਆਪਣੇ ਘਰ ਸੁਖੀ ਵਸੇਗੀ। ਮੈਨੂੰ ਸਹੁਰਿਓਂ ਆਈ ਨੂੰ ਮਹੀਨਾ ਸਵਾ ਮਹੀਨਾ ਹੋ ਚੁੱਕਿਆ ਸੀ। ਮੈਂ ਸਖੀਆਂ ਸਹੇਲੀਆਂ ਦੇ ਘਰ ਆਉਂਦੀ ਜਾਂਦੀ, ਸੋਹਣੇ ਸੋਹਣੇ ਵਰੀ ਦੇ ਸੂਟ ਪਹਿਨਦੀ ਤੇ ਦਿੱਲੀ ਬਾਰੇ ਗੱਲਾਂ ਕਰਦੀ। ਪਰ ਮੇਰੀ ਬੇਬੇ ਪਰਛਾਈ ਦੀ ਤਰ੍ਹਾਂ ਮੇਰੇ ਨਾਲ ਨਾਲ ਰਹਿੰਦੀ। ਉਹ ਇੱਕ ਪਲ ਲਈ ਵੀ ਮੈਨੂੰ ਬਾਹਰ ਇਕੱਲਿਆਂ ਨਹੀਂ ਸੀ ਜਾਣ ਦਿੰਦੀ। ਉਸ ਦੇ ਦਿਲ ਨੂੰ ਅਜੇ ਵੀ ਉਸ ਡਰਾਈਵਰ ਦੇ ਕਹੇ ਬੋਲਾਂ ਦਾ ਹੌਲ ਖਾਈ ਤੁਰਿਆ ਜਾਂਦਾ ਸੀ, ਕਿਉਂਕਿ ਬਾਈ ਜੀ ਤਾਂ ਛੁੱਟੀ ਕੱਟ ਕੇ ਮੁੜ ਆਪਣੀ ਪਲਟਨ ਵਿੱਚ ਜੰਮੂ ਚਲੇ ਗਏ ਸਨ। ਅੰਮਾ ਤੇ ਭੂਆ ਵਿਆਹ ਪਿੱਛੋਂ ਮੁੜ ਪਿੰਡ ਨੂੰ ਜਾ ਚੁੱਕੀਆਂ ਸਨ। ਹੁਣ ਬੇਬੇ ਨੂੰ ਇਕੱਲਿਆਂ ਮੇਰੀ ਹਰ ਥਾਂ ਰਾਖੀ ਰੱਖਣੀ ਬੜੀ ਔਖੀ ਸੀ। ਛੋਟੇ ਭੈਣ ਭਾਈ ਸਾਰੇ ਸਕੂਲ ਚਲੇ ਜਾਂਦੇ, ਵੱਡੀ ਭੈਣ ਆਪਣੇ ਸਹੁਰੇ ਚਲੀ ਗਈ ਸੀ। ਜੇਠ ਹਾੜ ਦਾ ਮਹੀਨਾ ਮੈਂ ਤੇ ਬੇਬੇ ਦਿਨ ਵੇਲੇ ਘਰ ਵਿੱਚ ਇਕੱਲੀਆਂ ਹੀ ਹੁੰਦੀਆਂ। ਮੁਕਲਾਵੇ ਅਜੇ 2-3 ਵਰ੍ਹਿਆਂ ਤੱਕ ਤੋਰਨਾ ਸੀ। ਇੱਕ ਦਿਨ ਮੇਰੀ ਸਹੇਲੀ ਸ਼ਾਂਤੀ ਸਾਡੇ ਘਰ ਆਈ ਤੇ ਕਹਿਣ ਲੱਗੀ, ਬਚਿੰਤ, ਚੱਲ ਆਪਾਂ ਦੋਵੇਂ ਬੁੱਧੀਮਾਨੀ ਕਰ ਲੈਂਦੀਆਂ ਹਾਂ। ਉਦੋਂ ਗਿਆਨੀ ਬੁੱਧੀਮਾਨੀ ਕਰਨ ਲਈ 10ਵੀਂ ਪਾਸ ਹੋਣਾ ਜ਼ਰੂਰੀ ਨਹੀਂ ਸੀ। ਸ਼ਾਂਤੀ ਬਹੁਤ ਅਮੀਰ ਘਰ ਦੀ ਕੁੜੀ ਸੀ। ਉਸ ਜ਼ਮਾਨੇ ਵਿੱਚ ਉਹਨਾਂ ਦੇ ਘਰ ਇੱਕ ਕਾਰ ਸੀ, ਦੋਹਾਂ ਭਰਾਵਾਂ ਕੋਲ ਮੋਟਰਸਾਈਕਲ ਤੇ ਉਹਨਾਂ ਦੇ 2-3 ਟਰੱਕ ਵੀ ਚੱਲਦੇ ਸਨ। ਮੈਂ ਬੇਬੇ ਨੂੰ ਬੁੱਧੀਮਾਨੀ ਵਿੱਚ ਦਾਖਲਾ ਲੈਣ ਲਈ ਪੁੱਛਿਆ। ਬੇਬੇ ਝੱਟ ਰਾਜੀ ਹੋ ਗਈ, ਕਿਉਂਕਿ ਸ਼ਾਂਤੀ ਦੇ ਨਾਲ ਮੈਂ ਕਾਰ ਵਿੱਚ ਸਕੂਲ ਜਾਣਾ ਸੀ ਤੇ ਉਸ ਦੇ ਨਾਲ ਹੀ ਵਾਪਸ ਘਰ ਆਉਣਾ ਸੀ। ਇਹ ਸਾਥ ਹੋਣ ਕਰਕੇ ਬੇਬੇ ਅੱਗੋਂ ਮੇਰੀ ਪੜ੍ਹਾਈ ਲਈ ਖੁਸ਼ੀ-ਖੁਸ਼ੀ ਮੰਨ ਗਈ ਤੇ ਉਹ ਮੈਂ ਤੇ ਸ਼ਾਂਤੀ ਨੇ ਕਿਲ੍ਹੇ ਦੇ ਚੌਂਕ ਤੋਂ ਸੈਫਾਬਾਦੀ ਦਰਵਾਜ਼ੇ ਵੱਲ ਜਾਂਦੀ ਸੜਕ ਉੱਤੇ ਖੁੱਲ੍ਹੇ ਇੱਕ ਨਵੇਂ ਪ੍ਰਾਈਵੇਟ ਗਿਆਨੀ ਦੇ ਕਾਲਜ ਵਿੱਚ ਦਾਖਲਾ ਲੈ ਲਿਆ। ਅਜੇ ਮਸਾਂ ਅਸੀਂ ਦੋਵੇਂ ਹਫ਼ਤਾ ਭਰ ਹੀ ਕਲਾਸ ਵਿੱਚ ਗਈਆਂ ਹੋਵਾਂਗੀਆਂ ਕਿ ਦਿੱਲੀ ਤੋਂ ਮੇਰੇ ਪਤੀ ਪਟਿਆਲੇ ਆਏ। ਬੇਬੇ ਨੇ ਸਮਝਿਆ ਕਿ ਪ੍ਰਾਹੁਣਾ ਐਵੇਂ ਮਿਲਣ ਗਿਲਣ ਆਇਆ ਹੋਵੇਗਾ, ਪਰ ਮੇਰੇ ਪਤੀ ਨੇ ਆ ਕੇ ਦੱਸਿਆ ਕਿ ਮੇਰੀ ਮਾਂ ਬਹੁਤ ਬਿਮਾਰ ਹੈ, ਇਸ ਲਈ ਘਰਦਿਆਂ ਨੇ ਮੈਨੂੰ ਬਚਿੰਤ ਨੂੰ ਲੈਣ ਲਈ ਭੇਜਿਆ ਹੈ। ਉਸ ਦੀ ਹਾਲਤ ਬਹੁਤ ਨਾਜ਼ੁਕ ਹੈ ਤੇ ਬਚਣ ਦੇ ਕੋਈ ਆਸਾਰ ਨਜ਼ਰ ਨਹੀਂ ਆਉਂਦੇ। ਘਰ ਵਿੱਚ ਬੇਬੇ ਇਕੱਲੀ ਸੀ, ਕਿਸੇ ਨਾਲ ਕੀ ਸਲਾਹ ਕਰਦੀ। ਮੇਰੇ ਪਤੀ ਦੇਵਤਾ ਸਵੇਰੇ 7 ਵਜੇ ਦੀ ਗੱਡੀ ਮੁੜਨਾ ਚਾਹੁੰਦੇ ਸਨ, ਪਰ ਬੇਬੇ ਬਿਨਾਂ ਮੁਕਲਾਈ ਧੀ ਨੂੰ ਕਿਵੇਂ ਸਹੁਰੇ ਤੋਰੇ, ਬੜੀ ਪਰੇਸ਼ਾਨ। ਉਸਨੇ ਰਿਸ਼ਤੇ ਵਿੱਚੋਂ ਲੱਗਦੀ ਮੇਰੀ ਇੱਕ ਚਾਚੀ ਨਾਲ ਸਲਾਹ ਕੀਤੀ ਕਿ ਪ੍ਰਾਹੁਣਾ ਕੁੜੀ ਨੂੰ ਲੈਣ ਆਇਆ ਹੈ, ਉਸ ਦੀ ਮਾਂ ਬਹੁਤ ਬਿਮਾਰ ਹੈ। ਚਾਚੀ ਨੇ ਕਿਹਾ, ਆਖਰ ਹੁਣ ਤਾਂ ਕੁੜੀ ਪਰਾਈ ਹੀ ਹੈ, ਤੂੰ ਰੱਬ ਦਾ ਨਾਂ ਲੈ ਕੇ ਤੋਰ ਦੇ, ਆਪਣੇ ਸਹੁਰੇ ਘਰ ਹੀ ਜਾ ਰਹੀ ਹੈ, ਕਿਤੇ ਹੋਰ ਤਾਂ ਨਹੀਂ ਜਾ ਰਹੀ। ਜੇ ਕੱਲ੍ਹ ਕਲਾਂ ਨੂੰ ਉਸ ਦੀ ਮਾਂ ਨੂੰ ਕੋਈ ਮਾੜੀ ਚੰਗੀ ਗੱਲ ਹੋ ਗਈ, ਸਾਰੀ ਉਮਰ ਦਾ ਉਲਾਂਭਾ ਰਹੇਗਾ ਤੇਰੇ ਸਿਰ, ਫੇਰ ਨਵੀਂ ਨਵੀਂ ਰਿਸ਼ਤੇਦਾਰੀ ਹੈ। ਬੇਬੇ ਨੇ ਚਾਚੀ ਦੀ ਸਲਾਹ ਮੰਨ ਕੇ ਰਾਤੋਂ ਰਾਤ ਇੱਕ ਮੇਰਾ ਸੂਟ, ਇੱਕ ਪੱਗ ਮੇਰੇ ਪਤੀ ਦੀ ਤੇ 2.5 ਸੇਰ ਲੱਡੂਆਂ ਦਾ ਇੰਤਜ਼ਾਮ ਕਰਕੇ ਦੋ ਚਿੱਤੀ ਜਹੀ ਵਿੱਚ ਮੈਨੂੰ ਰੋਂਦੀ ਰੋਂਦੀ ਨੂੰ ਸਵੇਰੇ ਦੀ ਗੱਡੀ ਦਿੱਲੀ ਤੋਰ ਦਿੱਤਾ। ਬੁੱਧੀਮਾਨੀ ਰਹਿ ਗਈ ਥਾਂ ਦੇ ਥਾਂ। ਅੱਜ ਸਹੁਰੇ ਜਾਣ ਪਿੱਛੋਂ ਮੈਂ ਪਤਾ ਨਹੀਂ ਕਿਉਂ ਬਹੁਤ ਰੋ ਰਹੀ ਸੀ। ਅਜੇ ਤੱਕ ਮੈਂ ਆਪਣੇ ਪਤੀ ਦੇ ਸਾਹਮਣੇ ਨਹੀਂ ਸੀ ਹੋਈ। ਰਾਤੀ ਜਦੋਂ ਉਹ ਘਰ ਆਏ ਤਾਂ ਮੈਂ ਮਨ ਹੀ ਮਨ ਬਹੁਤ ਖੁਸ਼ ਸੀ, ਪਰ ਸਾਡੇ ਪਾਸੇ ਉਦੋਂ ਕੁੜੀਆਂ ਆਪਣੇ ਪ੍ਰਾਹੁਣੇ ਕੋਲੋਂ ਲੁਕ ਜਾਂਦੀਆਂ ਸਨ, ਸੋ ਮੈਂ ਵੀ ਲੁਕੀ ਰਹੀ। ਪਟਿਆਲੇ ਤੋਂ ਪਾਣੀਪਤ ਤੱਕ ਜਿੰਨੀ ਵਾਰ ਵੀ ਮੇਰੇ ਪਤੀ ਨੇ ਮੈਥੋਂ ਕੋਈ ਗੱਲ ਪੁੱਛੀ, ਮੈਂ ਕਿਸੇ ਦਾ ਕੋਈ ਉੱਤਰ ਨਹੀਂ ਸੀ ਦਿੱਤਾ, ਨਾ ਹੀ ਘੁੰਡ ਚੁੱਕਿਆ ਸੀ। ਮੇਰੇ ਉੱਤੇ ਅਜੇ ਵੀ ਨੈਣ ਦੇ ਬੋਲਾਂ ਦਾ ਅਸਰ ਸੀ। ਪਾਣੀਪਤ ਗੱਡੀ ਖਾਸਾ ਚਿਰ ਰੁਕਦੀ ਸੀ। ਸਾਰੇ ਮੁਸਾਫਿਰ ਚਾਹ ਪਾਣੀ ਪੀਣ ਵਿੱਚ ਲੱਗ ਗਏ ਸਨ। ਮੇਰੇ ਪਤੀ ਵੀ ਸਟੇਸ਼ਨ ਉੱਤੇ ਉਤਰੇ ਤੇ ਛੋਲਿਆਂ ਭਟੂਰਿਆਂ ਦੇ ਦੋ ਪੱਤੇ ਹੱਥਾਂ ਵਿੱਚ ਫੜੀ ਮੁੜ ਮੇਰੇ ਕੋਲ ਆ ਬੈਠੇ। ਇੱਕ ਪੱਤਾ ਮੇਰੇ ਵੱਲ ਕਰਕੇ ਬੋਲੇ, ਰੋਟੀ ਖਾ ਲਓ। ਮੈਂ ਉਵੇਂ ਹੀ ਗੁੰਮਸੁੰਮ ਜਿਵੇਂ ਪਟਿਆਲੇ ਤੋਂ ਗੱਡੀ ਵਿੱਚ ਬੈਠੀ ਸੀ, ਬੈਠੀ ਰਹੀ। ਵਿੱਚੋਂ ਮੈਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਸੀ, ਪਰ ਮੈਂ ਨਾ ਹੀ ਪਾਣੀ ਮੰਗਿਆ, ਨਾ ਹੀ ਰੋਟੀ ਖਾਧੀ। ਇੱਕ ਦੋ ਵਾਰੀ ਫੇਰ ਉਹਨਾਂ ਨੇ ਰੋਟੀ ਖਾਣ ਲਈ ਮੈਨੂੰ ਕਿਹਾ, ਪਰ ਮੈਂ ਪਤਾ ਨਹੀਂ ਕਿਉਂ ਬਹੁਤ ਡਰੀ ਜਿਹੀ ਬੈਠੀ ਸੀ, ਜਿਵੇਂ ਮੈਨੂੰ ਕੋਈ ਕਿਡਨੈਪ ਕਰਕੇ ਲਿਜਾ ਰਿਹਾ ਹੋਵੇ। ਗੱਡੀ ਵਿੱਚ ਬੈਠੀ ਮੈਂ ਬਹੁਤ ਘਬਰਾ ਰਹੀ ਸੀ। ਜਦੋਂ ਮੈਂ ਨਾ ਮੂੰਹ ਉਹਨਾਂ ਵੱਲ ਕੀਤਾ ਤੇ ਨਾ ਹੀ ਰੋਟੀ ਖਾਧੀ ਤਾਂ ਪਤੀ ਦੇਵ ਨੂੰ ਬਹੁਤ ਗੁੱਸਾ ਆਇਆ ਤੇ ਗੁੱਸੇ ਵਿੱਚ ਬੋਲੇ, ਸਿੱਟ ਦੇਵਾਂ ਬਾਹਰ ਰੋਟੀ ਜੇ ਨਹੀਂ ਖਾਣੀ। ਮੇਰੇ ਮੂੰਹੋਂ ਪਤਾ ਨਹੀਂ ਕਿਵੇਂ ਨਿਕਲ ਗਿਆ, ਸਿੱਟ ਦਿਓ। ਬਸ ਇੰਨੀ ਗੱਲ ਮੂੰਹੋਂ ਨਿਕਲਣ ਦੀ ਢਿੱਲ ਸੀ ਕਿ ਉਹਨਾਂ ਨੇ ਛੋਲਿਆਂ ਭਟੂਰਿਆਂ ਦੇ ਦੋਵੇਂ ਪੱਤੇ ਚੁੱਕ ਕੇ ਹੇਠਾਂ ਗੱਡੀ ਚੋਂ ਬਾਹਰ ਵਗਾ ਮਾਰੇ।
ਗੱਡੀ ਦੇ ਇੰਜਣ ਨੇ ਇੱਕ ਬੜੀ ਬੇਸੁਰੀ ਜਿਹੀ ਆਵਾਜ਼ ਕੱਢੀ ਤੇ ਗੱਡੀ ਹੌਲੀ-ਹੌਲੀ ਆਪਣੇ ਰਾਹ ਤੁਰਨ ਲੱਗੀ। ਪੁਰਾਣੀ ਦਿੱਲੀ ਸਟੇਸ਼ਨ ਆਉਣ ਤੱਕ ਸਾਡੇ ਦਰਮਿਆਨ ਇੱਕ ਚੁੱਪ ਭਰੀ ਰਹੀ। ਪਲੇਟਫਾਰਮ ਉੱਤੇ ਉਤਰ ਕੇ ਪੁਲ ਜਿਹੇ ਨੂੰ ਪਾਰ ਕਰਦੇ ਮੈਂ ਘੁੰਡ ਵਿੱਚ ਆਪਣਾ ਚਿਹਰਾ ਛੁਪਾਈ ਆਪਣੇ ਪਤੀ ਤੋਂ ਬਹੁਤ ਪਿੱਛੇ ਰਹਿ ਗਈ ਸੀ ਤੇ ਉਹ ਹੱਥ ਵਿੱਚ ਅਟੈਚੀ ਲਟਕਾਈ ਪੁਲ ਦੀਆਂ ਸਾਰੀਆਂ ਪੌੜੀਆਂ ਚੜ੍ਹ ਕੇ ਦੂਜੇ ਪਾਸੇ ਉਤਰ ਵੀ ਚੁੱਕੇ ਸਨ। ਮੈਂ ਉਹ 2.5 ਸੇਰ ਲੱਡੂਆਂ ਦੀ ਟੋਕਰੀ ਨੂੰ ਬੜੀ ਮੁਸ਼ਕਲ ਨਾਲ ਸੰਭਾਲਦੀ ਤੇ ਆਪਣੇ ਘੁੰਡ ਨੂੰ ਘੜੀ-ਮੁੜੀ ਸਵਾਰਦੀ ਬਹੁਤ ਦੂਰ ਰਹਿ ਗਈ। ਐਗਜ਼ਿਟ ਉੱਤੇ ਟਿਕਟ ਬਾਬੂ ਨੂੰ ਦੋ ਟਿਕਟ ਫੜਾਉਂਦਿਆਂ ਜਦ ਟਿਕਟ ਬਾਬੂ ਨੇ ਦੂਜੀ ਸਵਾਰੀ ਬਾਰੇ ਪੁੱਛਿਆ ਤਾਂ ਮੇਰੇ ਪਤੀ ਨੇ ਪਿੱਛੇ ਮੁੜ ਕੇ ਦੇਖਿਆ। ਮੈਂ ਉੱਥੇ ਨਹੀਂ ਸੀ। ਅਟੈਚੀ ਕੇਸ ਟਿਕਟ ਬਾਬੂ ਕੋਲ ਹੀ ਰੱਖ ਸਰਦਾਰ ਸਾਹਿਬ ਪਿੱਛੇ ਮੁੜ ਕੇ ਮੈਨੂੰ ਪੁਲ ਉੱਤੇ ਦੇਖਣ ਲਈ ਭੱਜੇ-ਭੱਜੇ ਆਏ ਤਾਂ ਮੈਂ ਅਜੇ ਮਸਾਂ ਪੁਲ ਦੀਆਂ ਸੀੜ੍ਹੀਆਂ ਹੀ ਚੜ੍ਹੀ ਸੀ। ਮੇਰੇ ਹੱਥੋਂ ਲੱਡੂਆਂ ਦੀ ਟੋਕਰੀ ਫੜਦੇ ਬੋਲੇ, "ਤੁਰਿਆ ਨਹੀਂ ਜਾਂਦਾ ਤਾਂ ਗੋਦੀ ਚੁੱਕ ਲਵਾਂ?" ਪਰ ਮੈਂ ਫੇਰ ਵੀ ਉਹਨਾਂ ਦੀਆਂ ਪੈੜਾਂ ਨਾਲ ਆਪਣੀਆਂ ਪੈੜਾਂ ਨਾ ਮਿਲਾ ਸਕੀ। ਇੱਕ ਤਾਂ ਮੈਂ ਘੁੰਡ ਵਿੱਚ ਉਲਝੀ ਹੋਈ, ਦੂਜਾ ਗਰਮੀ ਨੇ ਮੇਰੀ ਮੱਤ ਮਾਰ ਛੱਡੀ ਸੀ, ਤੀਜਾ ਮੇਰੇ ਸੱਜੇ ਪੈਰ ਦੇ ਸੈਂਡਲ ਦੀ ਮੂਹਰਲੀ ਇੱਕ ਵੱਧਰੀ ਟੁੱਟ ਗਈ, ਜਿਸ ਕਰਕੇ ਤੀਜਾ ਮੇਰੇ ਸੱਜੇ ਪੈਰ ਦੇ ਸੈਂਡਲ ਦੀ ਮੂਹਰਲੀ ਇੱਕ ਵੱਧਰੀ ਟੁੱਟ ਗਈ, ਜਿਸ ਕਰਕੇ ਉਹ ਚਾਰ ਡਿੰਗਾਂ ਭਰਦੇ ਤਾਂ ਮੈਂ ਮਸਾਂ ਇੱਕ ਡਿੰਗ ਭਰਦੀ ਸੀ। ਮੇਰੇ ਪੈਰਾਂ ਵਿੱਚ ਚੌੜੀਆਂ-ਚੌੜੀਆਂ ਚਾਂਦੀ ਦੀਆਂ ਪੰਜੇਬਾਂ, ਉੱਤੋਂ ਸੈਂਡਲ ਟੁੱਟੀ ਹੋਈ ਸੀ। ਖੈਰ, ਦਿੱਲੀ ਦੇ ਸਟੇਸ਼ਨ ਤੋਂ ਬਾਹਰ ਨਿਕਲ ਤਾਂਗੇ ਵਿੱਚ ਬੈਠਦਿਆਂ ਹੀ ਮੈਂ ਆਪਣਾ ਘੁੰਡ ਹਟਾ ਕੇ ਪਰ੍ਹਾਂ ਮਾਰਿਆ। ਇਹ ਦੇਖ ਕੇ ਮੇਰੇ ਪਤੀ ਦੇਵ ਬਹੁਤ ਖੁਸ਼ ਹੋਏ ਤੇ ਬੋਲੇ, "ਪਹਿਲਾਂ ਹੀ ਲਾਹ ਦੇਣਾ ਸੀ ਇਹ ਝੁੰਮਣ ਮਾਟਾ।" ਤਾਂਗੇ ਵਿੱਚ ਬੈਠਿਆਂ ਦਿੱਲੀ ਦੀਆਂ ਸੜਕਾਂ ਉੱਤੇ ਲੱਗੇ ਵੱਡੇ-ਵੱਡੇ ਪੋਸਟਰ ਮੈਨੂੰ ਬਹੁਤ ਚੰਗੇ ਲੱਗ ਰਹੇ ਸਨ। ਜਦੋਂ ਤਾਂਗਾ ਨਾਵਲਟੀ ਸਿਨਮੇ ਅੱਗੋਂ ਦੀ ਲੰਘਿਆ ਤਾਂ ਐਕਟਰੈਸ ਨਿੰਮੀ ਦੀ ਫਿਲਮ ਉੱਡਣ ਖਟੋਲਾ ਦੇ ਪੋਸਟਰ ਦੇਖ ਕੇ ਮੈਨੂੰ ਲੱਗਿਆ ਜਿਵੇਂ ਮੈਂ ਹੀ ਉਹ ਸੋਹਣੀ ਕੁੜੀ ਹੋਵਾਂ ਜੋ ਉੱਡਣ ਖਟੋਲੇ ਵਿੱਚ ਬੈਠੀ ਬੱਦਲਾਂ ਉੱਤੇ ਉੱਡ ਰਹੀ ਸੀ। ਸੜਕਾਂ ਦੇ ਦੋਹੀਂ ਪਾਸੇ ਲੱਗੇ ਪੋਸਟਰ, ਵਾਹੋ-ਦਾਹੀ ਭੱਜਦੀਆਂ ਅੰਤਾਂ ਦੀਆਂ ਮੋਟਰਕਾਰਾਂ ਦੇਖ-ਦੇਖ ਜਿਵੇਂ ਮੈਂ ਖੁਸ਼ੀ ਵਿੱਚ ਫੁੱਲੀ ਨਹੀਂ ਸੀ ਸਮਾ ਰਹੀ। ਕਿੰਨਾ ਸੋਹਣਾ ਲੱਗ ਰਿਹਾ ਸੀ ਉਦੋਂ ਮੈਨੂੰ ਦਿੱਲੀ ਸ਼ਹਿਰ ਤੇ ਸੜਕ ਉੱਤੇ ਭੱਜੇ ਜਾਂਦੇ ਤਾਂਗੇ ਅੱਗੇ ਜੁੜੇ ਘੋੜੇ ਦੇ ਸਿਰ ਉੱਤੇ ਲੱਗਿਆ ਰੰਗ-ਬਰੰਗਾ ਫੁੱਲ ਮੈਨੂੰ ਬੇਹੱਦ ਚੰਗਾ ਲੱਗ ਰਿਹਾ ਸੀ। ਕਿੰਨੀਆਂ ਹੀ ਟਾਪਾਂ ਦਾ ਸੰਗੀਤਮਈ ਰਾਹ ਲੰਘ ਕੇ ਅਚਾਨਕ ਸਾਡਾ ਤਾਂਗਾ ਅਜਮਲ ਖਾਨ ਰੋਡ ਦੇ ਬਾਜ਼ਾਰ ਵਿੱਚ ਗੁਰਦੁਆਰੇ ਦੇ ਸਾਹਮਣੇ ਵਾਲੀ ਦੁਕਾਨ ਅੱਗੇ ਜਾ ਰੁਕਿਆ ਸੀ। "ਚੱਲ ਜ਼ਰਾ ਪਹਿਲਾਂ ਨਵੇਂ ਸੈਂਡਲ ਖਰੀਦ ਲੈ।" ਇਹ ਮੇਰੇ ਪਤੀ ਦੇ ਬੋਲ ਸਨ। ਦੁਕਾਨ ਦੇ ਅੰਦਰ ਜਾ ਕੇ ਪਤੀ ਦੇਵ ਨੇ ਜੋ ਜੁੱਤੀ ਪਸੰਦ ਕੀਤੀ, ਮੈਂ ਪੈਰਾਂ ਵਿੱਚ ਪਾ ਲਈ। ਮੁੜ ਉਸੇ ਤਾਂਗੇ ਵਿੱਚ ਬੈਠ ਅਸੀਂ ਛੇਤੀ ਹੀ ਆਪਣੇ ਕੁਆਟਰ 182 ਈ ਦੇਵਨਗਰ ਪਹੁੰਚ ਗਏ। 4 ਕੁ ਵਜੇ ਦਾ ਵੇਲਾ ਹੋਵੇਗਾ। ਇੱਕ ਹੱਥ ਵਿੱਚ ਅਟੈਚੀ ਫੜੀ, ਦੂਜੇ ਵਿੱਚ ਲੱਡੂਆਂ ਵਾਲੀ ਟੋਕਰੀ। ਮੇਰੇ ਪਤੀ ਫਟਾਫਟ ਜੀਨਾ ਚੜ੍ਹ ਗਏ ਤੇ ਪਿੱਛੇ ਪਿੱਛੇ ਮੈਂ। ਨਵੀਂ ਪਹਿਨੀ ਜੁੱਤੀ ਨਾਲ ਮੇਰੇ ਦੋਵੇਂ ਪੈਰ ਛਿੱਲੇ ਜਾ ਰਹੇ ਸਨ। ਦਰਵਾਜ਼ੇ ਉੱਤੇ ਜ਼ੋਰ-ਜ਼ੋਰ ਦੀ ਠੱਕ-ਠੱਕ ਸੁਣ ਅੰਦਰੋਂ ਮੇਰੀ ਸੱਸ ਨੇ ਕੁੰਡੀ ਖੋਲ੍ਹੀ। "ਹੈਂ, ਇਹ ਬਹੂ ਤੇਰੇ ਨਾਲ ਕਿਵੇਂ ਸਾਧ?" ਮੇਰੀ ਜਠਾਣੀ ਦੂਜੇ ਕਮਰੇ ਵਿੱਚੋਂ ਭੱਜੀ-ਭੱਜੀ ਆਈ। "ਹੈਂ ਬਚਿੰਤ, ਇਹ ਸਭ ਅਸੀਂ ਕੀ ਦੇਖ ਰਹੇ ਹਾਂ?" ਦੋਵੇਂ ਜਣੀਆਂ ਜਿਵੇਂ ਸਾਨੂੰ ਦੇਖ ਹੈਰਾਨ ਹੋ ਗਈਆਂ। "ਸਾਧ, ਵੇ ਤੈਨੂੰ ਤਾਂ ਪੁੱਤ ਤੇਰੇ ਮਾਮੇ ਦੀ ਖ਼ਬਰ ਲੈਣ ਪਿੰਡ ਤਿਉੜ ਭੇਜਿਆ ਸੀ। ਤੈਂ ਇਹ ਕੀ ਕੀਤਾ? ਤੂੰ ਬਹੂ ਨੂੰ ਬਿਨ ਮੁਕਲਾਵੇ ਨੂੰ ਕਿਵੇਂ ਲੈ ਆਇਆ?" ਮੇਰੀ ਸੱਸ ਤੇ ਜਠਾਣੀ ਮੈਨੂੰ ਅੰਦਰ ਕਮਰੇ ਵਿੱਚ ਬਿਠਾਉਂਦੀਆਂ ਜਿਵੇਂ ਬਹੁਤ ਹੈਰਾਨ ਹੋ ਰਹੀਆਂ ਸਨ। ਮਾਂ, ਮੈਂ ਮਾਮੇ ਕੋਲ ਤਿਉੜ ਗਿਆ ਸੀ। ਮਾਮਾ ਹੁਣ ਬਿਲਕੁਲ ਠੀਕ ਹੈ, ਐਵੇਂ ਜ਼ਰਾ ਮਰੋੜੇ ਲੱਗੇ ਹੋਏ ਸਨ। ਚੱਲ ਉਹ ਤਾਂ ਭਲੀ ਹੋਈ, ਪਰ ਤੂੰ ਬਿਨਾਂ ਆਪਣੇ ਬਾਈ ਨੂੰ ਪੁੱਛਿਆਂ ਪਟਿਆਲੇ ਕਿਉਂ ਗਿਆ? ਜੇ ਗਿਆ ਵੀ ਤਾਂ ਬਹੂ ਨੂੰ ਨਾਲ ਲਿਆਉਣ ਲਈ ਤੈਨੂੰ ਕਿਸ ਭੜੂਏ ਨੇ ਕਿਹਾ ਸੀ? ਮਾਂ, ਮੇਰੀ ਬਹੂ ਹੈ, ਮੈਂ ਲੈ ਆਇਆ। ਤੁਹਾਨੂੰ ਇਸ ਗੱਲ ਦੀ ਕੀ ਦਿੱਕਤ ਹੈ ਭਲਾ? ਵੇ ਸਾਧ, ਤੈਂ ਜੇ ਪਟਿਆਲੇ ਜਾਣਾ ਸੀ ਤਾਂ ਆਪਣੇ ਵੀਰ ਨਾਲ ਗੱਲ ਕਰਦਾ, ਜੇ ਬਾਈ ਜੀ ਨਾਲ ਨਹੀਂ ਸੀ ਗੱਲ ਕਰਨੀ। ਮੇਰੀ ਜਠਾਣੀ ਤੇ ਮੇਰੀ ਸੱਸ ਦੋਵੇਂ ਹੁਣ ਮੇਰੇ ਪਤੀ ਦੁਆਲੇ ਹੋ ਗਈਆਂ ਸਨ, ਪਰ ਇਹ ਕਿਹੜਾ ਕਿਸੇ ਦੀ ਪਰਵਾਹ ਕਰਦੇ ਸਨ। ਉਹ ਇੱਕ ਗੱਲ ਕਰਦੀਆਂ, ਇਹ ਅੱਗੋਂ ਚਾਰ ਚਾਰ ਸੁਣਾਉਂਦੇ। ਮਾਂ, ਤੁਸੀਂ ਮੇਰਾ ਵਿਆਹ ਕਾਸ ਤੋਂ ਕੀਤਾ? ਇਸ ਨੂੰ ਉੱਥੇ ਰੱਖਣਾ ਸੀ ਤਾਂ ਵਿਆਹ ਹੀ ਪਿੱਛੋਂ ਕਰ ਲੈਂਦੇ। ਪੁੱਤ, ਤੈਂ ਇਹ ਬੜੀ ਬੇਅਕਲੀ ਦੀ ਗੱਲ ਕੀਤੀ। ਮੈਂ ਤਾਂ ਸੋਚਦੀ ਹਾਂ ਕਿ ਤੇਰੇ ਨਾਲ ਉਹਨਾਂ ਨੇ ਬਹੂ ਨੂੰ ਤੋਰ ਕਿਵੇਂ ਦਿੱਤਾ, ਬਿਨਾਂ ਮੁਕਲਾਵਾ ਤੋਰਿਆ। ਤੇਰੀ ਤਾਂ ਭਲਿਆਂ ਇਆਣੀ ਮੱਤ ਸੀ, ਪਰ ਉਹ ਤਾਂ ਸਿਆਣੇ ਸਨ ਕਿ ਨਹੀਂ? ਮਾਂ, ਉਹਨਾਂ ਦਾ ਕੋਈ ਕਸੂਰ ਨਹੀਂ। ਮੈਂ ਹੀ ਜਾ ਕੇ ਕਿਹਾ ਕਿ ਬਾਈ, ਮੇਰੀ ਮਾਂ ਜੀ ਸਖਤ ਬਿਮਾਰ ਹੈ, ਬਚਣ ਦੀ ਕੋਈ ਆਸ ਨਹੀਂ, ਸੋ ਇਸ ਨੂੰ ਦੇਖਣਾ ਚਾਹੁੰਦੀ ਹੈ। ਅੱਛਾ, ਤਾਂ ਤੂੰ ਬਹਾਨਾ ਵੀ ਬੜਾ ਸੋਹਣਾ ਘੜਿਆ, ਪਰ ਹੁਣ ਸ਼ਾਮੀਂ ਆਪਣੇ ਵੀਰ ਤੇ ਬਾਈ ਜੀ ਨੂੰ ਕੀ ਕਹੇਂਗਾ? ਮੇਰੀ ਜਠਾਣੀ ਨਾਲੇ ਮੇਰੇ ਪਤੀ ਨੂੰ ਟਿੱਚਰਾਂ ਕਰ ਰਹੀ ਸੀ, ਨਾਲੇ ਡਰਾ ਵੀ ਰਹੀ ਸੀ ਭਰਾ ਤੇ ਪਿਓ ਕੋਲੋਂ। ਸ਼ਾਮੀਂ ਮੇਰੀ ਜਠਾਣੀ ਨੇ ਮੇਰੇ ਕੱਪੜੇ ਬਦਲਵਾ ਦਿੱਤੇ ਤੇ ਮੈਂ ਹੁਣ ਆਪਣੇ ਜੇਠ ਦੇ 5-6 ਵਰ੍ਹਿਆਂ ਦੇ ਲੜਕੇ ਰਵਿੰਦਰ ਕੋਲ ਜਾ ਬੈਠੀ, ਜੋ ਬੜੇ ਚਿਰ ਤੋਂ ਤਿੰਨ ਪਹੀਆਂ ਵਾਲਾ ਬਾਈਸਾਈਕਲ ਚਲਾਉਂਦਾ ਬਾਰ-ਬਾਰ ਮੇਰੇ ਕੋਲ ਨੂੰ ਹੋ ਕੇ ਸਾਈਕਲ ਲੰਘਾ ਰਿਹਾ ਸੀ। ਆਖਰ ਉਸਨੇ ਆਪਣੀ ਮਾਂ ਨੂੰ ਪੁੱਛ ਹੀ ਲਿਆ, "ਬਾਜੀ, ਇਹ ਕੌਣ ਹੈ?" "ਤੇਰੀ ਚਾਚੀ ਹੈ ਵਿੰਦਰ।" "ਚਾਚੀ?" "ਹਾਂ, ਤੇਰਾ ਚਾਚਾ ਲੈ ਕੇ ਆਇਆ ਏ। ਚਾਚੀ ਤਾਂ ਬੜੀ ਸੋਹਣੀ ਹੈ। ਚਾਚੀ, ਤੂੰ ਮੇਰੀ ਵਹੁਟੀ ਬਣੇਂਗੀ? ਮੇਰੇ ਨਾਲ ਖੇਡਿਆ ਕਰੇਂਗੀ?" "ਹਾਂ, ਮੈਂ ਤੇਰੇ ਨਾਲ ਖੇਡਾਂਗੀ।" "ਫਿਰ ਆ ਜਾ, ਆਪਾਂ ਸਾਈਕਲ ਚਲਾਈਏ।" ਮੈਂ ਉੱਠ ਕੇ ਉਸਦੇ ਕੋਲ ਨੂੰ ਹੋ ਗਈ। ਉਹ ਸਾਈਕਲ ਉੱਤੋਂ ਉੱਠ ਖੜ੍ਹਾ ਹੋਇਆ ਤੇ ਬੋਲਿਆ, "ਲੈ ਚਾਚੀ, ਹੁਣ ਤੂੰ ਚਲਾ ਸਾਈਕਲ, ਮੈਂ ਤੇਰੇ ਪਿੱਛੇ-ਪਿੱਛੇ ਭੱਜੂੰਗਾ।" ਅੱਛਾ, ਕਹਿ ਕੇ ਮੈਂ ਉਸਦੇ ਸਾਈਕਲ ਉੱਪਰ ਬੈਠ ਗਈ ਤੇ ਸਾਈਕਲ ਚਲਾਉਣ ਲੱਗ ਪਈ। ਉਹ ਹੁਣ ਮੇਰੇ ਪਿੱਛੇ-ਪਿੱਛੇ ਭੱਜ ਰਿਹਾ ਸੀ। ਵਰਾਂਡੇ ਵਿੱਚ ਸਾਈਕਲ ਚਲਾਉਂਦੇ ਅਸੀਂ ਦੋਵੇਂ ਜ਼ੋਰ-ਜ਼ੋਰ ਦੀ ਹੱਸ ਰਹੇ ਸੀ ਕਿ ਬਾਹਰਲਾ ਵਰਾਂਡੇ ਵਿੱਚ ਖੁੱਲ੍ਹਦਾ ਬੂਹਾ ਖੜਕਿਆ। ਮੇਰੀ ਜਠਾਣੀ ਭੱਜੀ ਆਈ ਦਰਵਾਜ਼ਾ ਖੋਲ੍ਹਣ, ਪਰ ਜਦ ਉਸਨੇ ਦੇਖਿਆ ਕਿ ਮੈਂ ਸਾਈਕਲ ਚਲਾ ਰਹੀ ਹਾਂ ਤਾਂ ਉਸਨੇ ਮੈਨੂੰ ਝਿੜਕਿਆ, "ਉੱਠ ਛੇਤੀ ਸਾਈਕਲ ਤੋਂ, ਬਾਹਰ ਰਵਿੰਦਰ ਦੇ ਡੈਡੀ ਆ ਗਏ ਨੇ, ਅੰਦਰ ਬੈਠ ਸਿਰ ਉੱਤੇ ਚੁੰਨੀ ਲੈ ਕੇ। ਚੱਲ ਓਏ ਮੁੰਡਿਆ, ਤੂੰ ਵੀ ਪਰ੍ਹਾਂ ਜਾ ਕੇ ਖੇਡ।" ਉਸ ਮੈਨੂੰ ਫਟਾਫਟ ਸਾਈਕਲ ਤੋਂ ਬਾਹਰ ਕੱਢਿਆ ਤੇ ਦੂਜੇ ਕਮਰੇ ਵਿੱਚ ਭੇਜ ਕੇ ਪਿੱਛੋਂ ਕੁੰਡੀ ਖੋਲ੍ਹੀ। ਮੇਰਾ ਜੇਠ ਬਚਨ ਸਿੰਘ ਹੱਥ ਵਿੱਚ ਸਾਈਕਲ ਦੀ ਟੋਕਰੀ ਫੜੀ ਜਿਉਂ ਹੀ ਅੰਦਰ ਲੰਘਿਆ, ਮੇਰੇ ਪਤੀਦੇਵ ਝੱਟ ਦੂਜੇ ਪਾਸੇ ਖੁੱਲ੍ਹਦੇ ਬੂਹੇ ਵਿੱਚੋਂ ਦੀ ਬਾਹਰ ਨਿਕਲ ਗਏ। ਘਰ ਵਿੱਚ ਖਾਸਾ ਚਿਰ ਚੁੱਪ ਪਸਰੀ ਰਹੀ। ਮੇਰੀ ਸੱਸ ਕਦੇ ਅੰਦਰ ਮੇਰੇ ਕੋਲ ਕਮਰੇ ਵਿੱਚ ਆਵੇ, ਕਦੇ ਮੁੜ ਘਾਬਰੀ ਹੋਈ ਰਸੋਈ ਵਿੱਚ ਚਲੀ ਜਾਵੇ। ਫਿਰ ਸੱਸ ਤੇ ਜਠਾਣੀ ਵਿੱਚ ਕੁਝ ਘੁਸਰ-ਮੁਸਰ ਹੋਈ, ਪਰ ਕਿਸੇ ਨੇ ਵੀ ਵਾਤਾਵਰਨ ਵਿੱਚ ਪਸਰੀ ਚੁੱਪ ਨੂੰ ਤੋੜਨ ਦੀ ਹਿੰਮਤ ਨਾ ਕੀਤੀ। "ਮਾਂ!" ਮੇਰੇ ਜੇਠ ਨੇ ਮਾਂ ਨੂੰ ਆਵਾਜ਼ ਮਾਰੀ। "ਹਾਂ, ਆਉਣੀ ਆਂ," ਥਿੜਕੇ ਜਿਹੇ ਬੋਲਾਂ ਵਿੱਚ ਮਾਂ ਉੱਤਰ ਦਿੰਦੀ ਸਹਿਮੀ ਜਿਹੀ ਮੇਰੇ ਜੇਠ ਦੇ ਕਮਰੇ ਵਿੱਚ ਗਈ। "ਅੱਜ ਘਰ ਵਿੱਚ ਕੋਈ ਗੱਲ ਹੋਈ ਲੱਗਦੀ ਹੈ। ਇਹ ਬਚਨੀ ਦੇ ਬੁੱਲ੍ਹ ਕਿਉਂ ਸੀਤੇ ਪਏ ਨੇ?" "ਨਹੀਂ, ਕੁਝ ਨਹੀਂ।" "ਫਿਰ ਕੀ ਗੱਲ ਹੈ? ਤੁਸੀਂ ਦੋਵੇਂ ਕੀ ਲੁਕਾ ਰਹੀਆਂ ਹੋ ਮੇਰੇ ਕੋਲੋਂ?" "ਪਾਪਾ, ਤੁਸੀਂ ਦੇਖੀ ਹੈ ਚਾਚੀ? ਚਾਚਾ ਲੈ ਕੇ ਆਇਆ, ਬੜੀ ਚੰਗੀ ਹੈ। ਮੇਰੇ ਨਾਲ ਖੇਡਿਆ ਕਰੇਗੀ। ਸਾਈਕਲ ਵੀ ਚਲਾਇਆ ਏ ਉਸ ਨੇ ਮੇਰੇ ਨਾਲ ਅੱਜ।" ਰਵਿੰਦਰ ਪਤਾ ਨਹੀਂ ਕਿੱਥੋਂ ਬਿੰਦ ਵਿੱਚ ਕੇਸ਼ੋ ਪੜੋਸੀ ਦੇ ਮੁੰਡੇ ਨੂੰ ਨਾਲ ਲੈ ਕੇ ਆ ਗਿਆ ਸੀ। ਉਸ ਦੀ ਗੱਲ ਸੁਣ ਮੇਰਾ ਜੇਠ ਜਿਵੇਂ ਕੁਝ ਵੀ ਨਾ ਸਮਝ ਸਕਿਆ। "ਚਾਚੀ, ਇਹ ਕੀ ਬਕ ਰਿਹਾ ਬਚਨੀ?" ਉਸ ਨੇ ਚਾਹ ਦਾ ਕੱਪ ਮੇਜ਼ ਉੱਤੇ ਰੱਖਦਿਆਂ ਮੇਰੀ ਜਠਾਣੀ ਨੂੰ ਸੰਬੋਧਨ ਕੀਤਾ। "ਹਾਂ, ਵਿੰਦਰ ਠੀਕ ਕਹਿ ਰਿਹਾ ਹੈ, ਇਸ ਦੀ ਚਾਚੀ ਆਈ ਹੈ।" "ਕੀ?" ਮੇਰਾ ਜੇਠ ਉੱਚੀ ਸਾਰੀ ਚਿੱਲਾਇਆ। "ਹਾਂ, ਬਚਨ ਸਾਧੂ ਨਾਨਕਿਆਂ ਤੋਂ ਮੁੜਦਿਆਂ ਹੋਇਆ ਪਟਿਆਲੇ ਆਪਣੇ ਸਹੁਰੇ ਚਲਾ ਗਿਆ।
ਤੇ ਕੀ ਮਾਂ? ਉਹ ਹੋਰ ਉੱਚੀ ਬੋਲਿਆ ਤੇ ਬਚਿੰਤ ਨੂੰ ਨਾਲ ਲੈ ਆਇਆ। ਕਿੱਥੇ ਹੈ ਉਹ? ਕੌਣ ਬਚਿੰਤ? ਮੇਰੀ ਜਠਾਣੀ ਨੇ ਪੁੱਛਿਆ। ਨਹੀਂ, ਉਹ ਸਾਧ, ਮਾਂ ਦਾ ਲਾਡਲਾ। ਮੇਰੇ ਪਤੀ ਨੂੰ ਘਰ ਵਿੱਚ ਸਾਰੇ ਸਾਧੂ ਸਿੰਘ ਦੀ ਥਾਂ ਸਾਧ ਕਹਿ ਕੇ ਹੀ ਬੁਲਾਉਂਦੇ ਸਨ। ਉਹ ਤਾਂ ਹੁਣ ਘਰ ਨਹੀਂ, ਮੇਰੀ ਸੱਸ ਨੇ ਡਰਦਿਆਂ ਡਰਦਿਆਂ ਉੱਤਰ ਦਿੱਤਾ। ਮਾਂ ਤੇਰੀ ਸ਼ਹਿ ਹੈ ਉਸਨੂੰ। ਪਹਿਲਾਂ ਤਾਂ ਵਿਆਹ ਵਿੱਚ ਸਾਡੀ ਇੰਨੀ ਹੇਠੀ ਹੋਈ, ਜਦੋਂ ਉਹ ਲਾਰੀਆਂ ਲੈ ਕੇ ਬਰਾਤ ਸਟੇਸ਼ਨ ਉੱਤੇ ਲੈਣ ਆਏ। ਹੁਣ ਰਹਿੰਦੀ ਖੁੰਦੀ ਕਸਰ ਇਸ ਨੇ ਪੂਰੀ ਕਰ ਦਿੱਤੀ। ਇਹ ਗਿਆ ਕਿਉਂ ਉੱਥੇ? ਕਿਸ ਨੇ ਕਿਹਾ ਸੀ ਇਸ ਨੂੰ ਪਟਿਆਲੇ ਜਾਣ ਲਈ? ਫੇਰ ਉਹ ਇਸ ਦੇ ਸਹੁਰੇ ਮੂਰਖ, ਜਿਨ੍ਹਾਂ ਨੇ ਇਸ ਬੇਵਕੂਫ ਨਾਲ ਤੋਰ ਦਿੱਤੀ ਇਹ ਬਾਲੜੀ। ਜਦੋਂ ਉਹਨਾਂ ਨਾਲ ਗੱਲ ਹੋ ਚੁੱਕੀ ਹੈ ਕਿ ਮੁਕਲਾਵਾ ਅਸੀਂ ਤੀਏ ਸਾਲ ਪਿੱਛੋਂ ਲਵਾਂਗੇ, ਉਹਨਾਂ ਨੇ ਕਿਉਂ ਤੋਰੀ ਕੁੜੀ ਇਸ ਮੂਰਖ ਦੇ ਨਾਲ? ਉਹਨਾਂ ਨੂੰ ਤਾਂ ਇਸ ਨੇ ਜਾ ਕੇ ਇਹ ਕਿਹਾ ਕਿ ਬਈ ਮਾਂ ਆਖਰੀ ਸਾਹਾਂ ਉੱਤੇ ਹੈ ਤੇ ਬਚਿੰਤ ਨੂੰ ਦੇਖਣਾ ਚਾਹੁੰਦੀ ਹੈ। ਸੋ ਇਸ ਦੀ ਮਾਂ ਨੇ ਇਹ ਕਹਿ ਕੇ ਕੁੜੀ ਭੇਜ ਦਿੱਤੀ ਕਿ ਪੁੱਤ, ਜਿਵੇਂ ਹੀ ਤੇਰੀ ਮਾਤਾ ਜੀ ਠੀਕ ਹੋ ਜਾਵੇ, ਕੁੜੀ ਨੂੰ ਵਾਪਸ ਪਟਿਆਲੇ ਛੱਡ ਜਾਣਾ। ਇਸ ਨੇ ਬੁੱਧੀਮਾਨੀ ਦੀ ਪੜ੍ਹਾਈ ਵੀ ਸ਼ੁਰੂ ਕੀਤੀ ਹੈ ਅਜੇ ਪਿਛਲੇ ਹਫ਼ਤੇ ਹੀ। ਘਰ ਦੇ ਸਾਰੇ ਜੀਅ ਹੁਣ ਮੇਰੀ ਸੱਸ ਦੇ ਕਮਰੇ ਵਿੱਚ ਮੇਰੇ ਕੋਲ ਖੜ੍ਹੇ ਉੱਚੀ ਉੱਚੀ ਬੋਲ ਰਹੇ ਸਨ ਤੇ ਮੇਰੇ ਵੱਲ ਦੇਖ ਰਹੇ ਸਨ, ਜਿਵੇਂ ਸੜਕ ਉੱਤੇ ਕੋਈ ਮੋਟਰਸਾਈਕਲ ਕਿਸੇ ਸਾਈਕਲ ਵਾਲੇ ਨੂੰ ਦੇਖ ਕੇ ਆਪ ਭੱਜ ਜਾਂਦਾ ਹੈ ਤੇ ਪਿੱਛੋਂ ਲੋਕ ਉਸ ਦੇ ਦੁਆਲੇ ਹੋ ਕੇ ਖੜ੍ਹੇ ਹੋ ਜਾਂਦੇ ਨੇ। ਇਉਂ ਕੀਤਾ ਮੇਰੇ ਪਤੀ ਦੇਵ ਨੇ ਉਦੋਂ ਮੇਰੇ ਨਾਲ ਪਿੱਛੋਂ। ਮੈਂ ਸੱਸ ਦੇ ਮੰਜੇ ਉੱਤੇ ਬੈਠੀ ਬਿਟ-ਬਿਟ ਸਾਰਿਆਂ ਵੱਲ ਦੇਖ ਰਹੀ ਸੀ। ਚੱਲ ਹੁਣ ਤੇਰਾ ਬਾਈ ਆਊ ਸੰਝਾਂ ਨੂੰ ਘਰ, ਤਾਂ ਕਰਦੇ ਆਂ ਕੋਈ ਗੱਲ। ਦੇਖੋ ਉਹ ਕੀ ਕਹਿੰਦਾ ਏ। ਮਾਂ, ਮੈਂ ਨਹੀਂ ਜਾਣਦਾ ਬਾਈ ਨੂੰ। ਇਸ ਬਾਲੜੀ ਨੂੰ ਕੱਲ੍ਹ ਨੂੰ ਪੁੱਠੇ ਪੈਰੀਂ ਵਾਪਸ ਪਟਿਆਲੇ ਛੱਡ ਕੇ ਆਵੇ ਸਾਧ। ਪਹਿਲਾਂ ਸਕੂਲ ਜਾਂਦੀ ਕੁੜੀ ਨੂੰ ਵਿਆਹ ਲਿਆਏ, ਹੁਣ ਹੋਰ ਬੇਵਕੂਫੀ ਨਹੀਂ ਕਰਨ ਦੇਣੀ ਮੈਂ। ਇਸ ਦੀ ਉਮਰ ਸਕੂਲ ਜਾਣ ਵਾਲੀਆਂ ਬੱਚੀਆਂ ਦੀ ਹੈ, ਸਹੁਰੇ ਜਾਣ ਵਾਲੀਆਂ ਮੁਟਿਆਰਾਂ ਦੀ ਨਹੀਂ। ਮੇਰੇ ਸਹੁਰੇ ਦੇ ਆਉਣ ਤੱਕ ਵਾਤਾਵਰਨ ਵਿੱਚ ਕਾਫੀ ਤਣਾਅ ਭਰ ਗਿਆ ਸੀ, ਪਰ ਮੇਰਾ 8-9 ਵਰ੍ਹਿਆਂ ਦੀ ਨਣਦ ਮੈਨੂੰ ਭਾਬੀ ਭਾਬੀ ਕਰਦੀ ਮੇਰੇ ਅੱਗੇ ਪਿੱਛੇ ਫਿਰ ਰਹੀ ਸੀ। ਵਿੰਦਰ ਮੇਰੇ ਨਾਲ ਖੇਡਣ ਲਈ ਤਰਲੇ ਲੈ ਰਿਹਾ ਸੀ। ਸੋ ਮੇਰੀ ਜਠਾਣੀ ਨੇ ਸਾਨੂੰ ਤਿੰਨਾਂ ਨੂੰ ਉੱਪਰ ਛੱਤ ਉੱਤੇ ਜਾਣ ਲਈ ਕਿਹਾ। ਉੱਪਰਲੀ ਮਿਆਨੀ ਵਿੱਚ ਡਹੇ ਮੰਜਿਆਂ ਉੱਪਰ ਆ ਕੇ ਅਸੀਂ ਤਿੰਨੇ ਬੈਠ ਗਏ ਤੇ ਉਹ ਦੋਵੇਂ ਮੇਰੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗੇ। ਚਾਚੀ, ਤੂੰ ਸਕੂਲ ਜਾਵੇਂਗੀ ਮੇਰੇ ਨਾਲ? ਚੱਲ ਚੁੱਪ ਕਰ, ਹੁਣ ਤਾਂ ਇਸ ਦਾ ਵਿਆਹ ਹੋ ਗਿਆ ਛੋਟੇ ਵੀਰ ਨਾਲ। ਭਾਬੀਆਂ ਥੋੜ੍ਹੀ ਸਕੂਲ ਜਾਂਦੀਆਂ ਨੇ। ਗੁਰਦੇਵ ਮੇਰੀ ਨਣਦ ਵਿੰਦਰ ਦੀ ਗੱਲ ਦਾ ਉੱਤਰ ਦੇ ਰਹੇ ਸੀ। ਐਨੇ ਵਿੱਚ ਅਸੀਂ ਸੁਣਿਆ, ਹੇਠਾਂ ਕਾਫ਼ੀ ਉੱਚੀ-ਉੱਚੀ ਬੋਲਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਵਿੰਦਰ, ਲੱਗਦਾ ਬਾਈ ਜੀ ਆ ਗਏ। ਹਾਂ, ਮੈਂ ਆਪਣੀ ਟੌਫੀ ਲੈ ਕੇ ਆਉਂਦਾ ਹਾਂ ਬਾਈ ਜੀ ਤੋਂ। ਚਾਚੀ, ਤੇਰੇ ਲਈ ਵੀ ਲਿਆਵਾਂ ਟੌਫੀ? ਵਿੰਦਰ ਇਹ ਕਹਿੰਦਾ ਹੇਠਾਂ ਭੱਜ ਗਿਆ ਤੇ ਉਸ ਦੇ ਪਿੱਛੋਂ ਪਿੱਛੇ ਗੁਰਦੇਵ ਵੀ ਹੇਠਾਂ ਚਲੀ ਗਈ। ਮੈਨੂੰ ਆਪਣੀ ਬੇਬੇ ਦੀ ਯਾਦ ਸਤਾਉਣ ਲੱਗੀ। ਮੇਰਾ ਰੋਣਾ ਨਿਕਲ ਗਿਆ। ਵੀਰ ਬਲਦੀਪ ਤੇ ਬਲਵੰਤ ਵੀ ਮੈਨੂੰ ਯਾਦ ਆ ਰਹੇ ਸਨ। ਫੇਰ ਪਤਾ ਨਹੀਂ ਕਦੋਂ ਮੈਂ ਰੋਂਦੀ ਰੋਂਦੀ ਉੱਥੇ ਹੀ ਸੌਂ ਗਈ। ਰਾਤ ਦੇ 9 ਕੁ ਵਜੇ ਮੇਰੀ ਸੱਸ ਨੇ ਮੈਨੂੰ ਰੋਟੀ ਖਾਣ ਲਈ ਜਗਾਇਆ ਤੇ ਮੇਰੀ ਜਠਾਣੀ ਨੇ ਮੈਨੂੰ ਸਾਟਨ ਦਾ ਸੂਟ ਬਦਲ ਕੇ ਸੂਤੀ ਸੂਟ ਪਾਉਣ ਲਈ ਕਿਹਾ। ਮੈਂ ਕੱਪੜੇ ਬਦਲ ਲਏ, ਪਰ ਰੋਟੀ ਦੀ ਭੁੱਖ ਮੈਨੂੰ ਨਹੀਂ ਸੀ। ਮੇਰੀ ਸੱਸ ਤੇ ਜਠਾਣੀ ਨੇ ਬਹੁਤ ਕਿਹਾ ਰੋਟੀ ਖਾਣ ਲਈ, ਪਰ ਮੇਰਾ ਜੀ ਰੋਟੀ ਖਾਣ ਨੂੰ ਨਾ ਕੀਤਾ। ਅੰਤ ਉਹਨਾਂ ਨੇ ਮੈਨੂੰ ਦੁੱਧ ਪੀ ਕੇ ਸੌਂ ਜਾਣ ਲਈ ਕਿਹਾ। ਦੁੱਧ ਪੀਣ ਪਿੱਛੋਂ ਮੁੜ ਮੇਰੀ ਜਠਾਣੀ ਨੇ ਮੈਨੂੰ ਉੱਪਰ ਉਸੇ ਮੰਜੇ ਉੱਤੇ ਮਿਆਨੀ ਵਿੱਚ ਸੌਣ ਲਈ ਭੇਜ ਦਿੱਤਾ, ਜਿੱਥੇ ਮੇਰੀ ਸੱਸ ਮੈਨੂੰ ਉਠਾ ਕੇ ਲੈ ਗਈ ਸੀ। ਮੇਰੇ ਨਾਲ ਮੇਰੀ ਨਣਦ ਗੁਰਦੇਵ ਵੀ ਸੁੱਤੀ ਹੋਈ ਸੀ। ਸਵੇਰੇ ਜਦੋਂ ਅਸੀਂ ਜਾਗੀਆਂ ਤਾਂ ਮੇਰੀ ਨਣਦ ਨੇ ਮੈਨੂੰ ਦੱਸਿਆ, ਭਾਬੀ, ਰਾਤੀਂ ਵੱਡੇ ਵੀਰ ਨੇ ਛੋਟੇ ਨਾਲ ਬਹੁਤ ਲੜਾਈ ਕੀਤੀ। ਬਾਈ ਜੀ ਨੇ ਵੀ ਛੋਟੇ ਵੀਰ ਨੂੰ ਬੜਾ ਝਿੜਕਿਆ। ਕਿਉਂ? ਇਹ ਮੈਨੂੰ ਕੀ ਪਤਾ। ਉਹ ਰਾਤੀਂ ਘਰ ਆਉਂਦਿਆਂ ਸਾਰ ਮੁੜ ਪੁੱਠੇ ਪੈਰੀਂ ਘਰੋਂ ਚਲਾ ਗਿਆ। ਕਿੱਥੇ ਪਤਾ ਨਹੀਂ। ਪਿੱਛੋਂ ਮੇਰਾ ਸਹੁਰਾ ਸਾਈਕਲ ਉੱਤੇ 2 ਦਿਨਾਂ ਤੱਕ ਢੂੰਡ ਢੂੰਡ ਪਰੇਸ਼ਾਨ ਹੋਇਆ ਫਿਰਿਆ। ਆਖਰ ਇੱਕ ਦੋਸਤ ਜਗਰੂਪ ਦੇ ਘਰੋਂ ਲੱਭ ਗਏ ਤੇ ਉਹ ਸਮਝਾ ਬੁਝਾ ਕੇ ਉਹਨਾਂ ਨੂੰ ਘਰ ਲੈ ਆਏ। ਘਰ ਆਉਂਦਿਆਂ ਹੀ ਉਹਨਾਂ ਮੈਨੂੰ ਕੋਲ ਬੁਲਾ ਕੇ ਪੁੱਛਿਆ, 2 ਦਿਨ ਤੂੰ ਕਿੱਥੇ ਸੁੱਤੀ ਸੀ? ਮੈਂ ਤਾਂ ਦੇਵੀ ਭੈਣ ਨਾਲ ਕੋਠੇ ਉੱਤੇ ਸੌਂਦੀ ਹਾਂ। ਤੇ ਮਾਂ ਕਿੱਥੇ ਸੌਂਦੀ ਹੈ? ਇੱਥੇ ਹੀ ਨਾਲ ਦੇ ਮੰਜੇ ਉੱਤੇ ਸਾਡੇ ਕੋਲ ਹੀ। ਅੱਛਾ, ਅੱਜ ਤੂੰ ਕੋਠੇ ਉੱਪਰ ਨਹੀਂ ਸੌਵੇਂਗੀ। ਅਜੇ ਗੱਲ ਹੋ ਹੀ ਰਹੀ ਸੀ ਕਿ ਮੇਰੀ ਜਠਾਣੀ ਸਾਡੇ ਕੋਲ ਆ ਗਈ ਤੇ ਮੈਂ ਉਸਦੇ ਪਿੱਛੇ ਪਿੱਛੇ ਹੇਠਾਂ ਉਤਰ ਆਈ। ਉਸਨੇ ਮੇਰੇ ਪਤੀ ਨੂੰ ਰੋਟੀ ਖਾਣ ਲਈ ਕਿਹਾ। ਮੈਂ ਨਹੀਂ ਖਾਣੀ ਰੋਟੀ, ਤੇ ਗੁੱਸੇ ਵਿੱਚ ਭਰੇ ਸਾਈਕਲ ਚੁੱਕ ਕੇ ਬਾਹਰ ਨੂੰ ਚਲੀ ਗਈ। ਅੱਧੀ ਰਾਤ ਜਦੋਂ ਵਾਪਸ ਘਰ ਆਏ ਤਾਂ ਮਾਂ ਨੇ ਕੁੰਡਾ ਖੋਲ੍ਹਿਆ, ਜੋ ਅਜੇ ਤੱਕ ਆਪਣੇ ਬੇਟੇ ਦੀ ਉਡੀਕ ਵਿੱਚ ਹੇਠਾਂ ਹੀ ਬੈਠੀ ਸੀ। ਅੰਦਰ ਆ ਕੇ ਜਦੋਂ ਦੇਖਿਆ ਕਿ ਸਭ ਛੱਤ ਉੱਤੇ ਸੁੱਤੇ ਹੋਏ ਹਨ, ਸਮੇਤ ਮੇਰੇ, ਤਾਂ ਮਾਂ ਨਾਲ ਲੱਗੇ ਲੜਨ। 2-3 ਦਿਨ ਹੋਰ ਇੰਜ ਨਿਕਲ ਗਏ। ਘਰ ਦੇ ਆਪ ਤਾਂ ਮੈਨੂੰ ਪਟਿਆਲੇ ਛੱਡ ਕੇ ਆ ਨਹੀਂ ਸਨ ਸਕਦੇ। ਹਫ਼ਤਾ ਭਰ ਵਾਤਾਵਰਨ ਬਹੁਤ ਘੁਟਣ ਭਰਿਆ ਬਣਿਆ ਰਿਹਾ। ਆਖਰ ਸਭ ਦੀ ਹਾਰ ਹੋ ਗਈ, ਜਦੋਂ ਉਹਨਾਂ ਨੇ ਆਪ ਹੀ 2 ਮੰਜੇ ਹੇਠਾਂ ਵਰਾਂਡੇ ਵਿੱਚ ਵਿਛਾ ਲਏ। ਸਵੇਰੇ ਜਦੋਂ ਘਰ ਦੇ ਉੱਪਰੋਂ ਹੇਠਾਂ ਉਤਰ ਕੇ ਆਏ ਤਾਂ ਉਹੀ ਗੱਲ ਹੋ ਗਈ ਸੀ ਜਿਸ ਦਾ ਉਹਨਾਂ ਸਾਰਿਆਂ ਨੂੰ ਡਰ ਸੀ।
ਇਹ ਤਾਂ ਸਿੱਧਾ ਕੇਸ ਬਣ ਸਕਦਾ ਸਾਡੇ ਉੱਤੇ। ਮੇਰੇ ਜੇਠ ਨੂੰ ਮੇਰੇ ਪਤੀ ਉੱਤੇ ਅੰਤਾਂ ਦਾ ਗੁੱਸਾ ਆ ਰਿਹਾ ਸੀ। ਸਾਡੇ ਨੇੜੇ ਹੀ ਦੇਵਨਗਰ ਦੇ ਸਬਜ਼ੀ ਵਾਲੇ ਚੌਂਕ ਵਿੱਚ ਡਾਕਟਰ ਬੰਗਾਲੀ ਸਾਡਾ ਫੈਮਿਲੀ ਡਾਕਟਰ ਸੀ। ਉਸ ਨੂੰ ਬੁਲਾ ਕੇ ਲਿਆਂਦਾ। ਮੈਨੂੰ ਦੇਖਦਿਆਂ ਸਾਰ ਉਸਨੇ ਐਡਵਾਈਜ਼ ਕੀਤਾ ਕਿ ਇਸਕੇ ਠੀਕ ਹੋਤੇ ਹੀ ਇਸਕੇ ਪੇਰੈਂਟਸ ਕੇ ਪਾਸ ਭੇਜ ਦੋ। ਸੋ ਕੁਝ ਦਿਨਾਂ ਪਿੱਛੋਂ ਜਦੋਂ ਮੈਂ ਠੀਕ ਹੋ ਗਈ, ਘਰ ਦੇ ਮੈਨੂੰ ਪਟਿਆਲੇ ਛੱਡ ਆਏ। ਫੇਰ 7-8 ਮਹੀਨੇ ਮੈਂ ਉੱਥੇ ਹੀ ਰਹੀ। ਮੇਰੇ ਪਤੀ ਦੇਵ ਨੂੰ ਉਹਨੇ ਦਿਨੀਂ Punjabi ਲਿਖਣੀ ਨਹੀਂ ਸੀ ਆਉਂਦੀ। ਉਹ ਆਪਣੇ ਕਿਸੇ ਦੋਸਤ ਕੋਲੋਂ ਹਰ ਹਫ਼ਤੇ ਚਿੱਠੀ ਲਿਖਵਾ ਕੇ ਡਾਕ ਵਿੱਚ ਪਾਉਂਦੇ। ਮੈਂ ਉਹਨਾਂ ਨੂੰ Punjabi ਵਿੱਚ ਉੱਤਰ ਲਿਖਦੀ। ਉਹ ਉਸੇ ਦੋਸਤ ਕੋਲੋਂ ਪੜ੍ਹਵਾਉਂਦੇ ਜਿਸ ਕੋਲੋਂ ਚਿੱਠੀ ਲਿਖਵਾਉਂਦੇ ਸਨ। ਇਹ ਸਿਲਸਿਲਾ ਉਦੋਂ ਤੱਕ ਜਾਰੀ ਰਿਹਾ ਜਦੋਂ ਤੱਕ ਮੈਂ ਮੁੜ ਕੇ ਦਿੱਲੀ ਨਹੀਂ ਆ ਗਈ। 8-9 ਮਹੀਨੇ ਪਿੱਛੋਂ ਮੁੜ ਸਹੁਰੇ ਪੇਕੇ ਦੋਹਾਂ ਦੀ ਸਲਾਹ ਨਾਲ ਮੈਨੂੰ ਮੇਰੇ ਪਤੀ ਫੇਰ ਦਿੱਲੀ ਲੈ ਆਏ। ਹੁਣ ਮੈਂ ਉਸ ਸੀਮਾ ਤੱਕ ਆ ਪਹੁੰਚੀ ਸੀ ਜਿੱਥੇ ਆ ਕੇ ਮਾਪੇ ਆਪ ਕੁੜੀਆਂ ਨੂੰ ਜਵਾਨ ਹੋ ਗਈਆਂ ਧੀਆਂ ਕਹਿੰਦੇ ਹਨ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।